ਤੁਸੀਂ ਦੇਖ ਰਹੇ ਹੋ PB12 update. ਅੱਜ ਜਿਵੇਂ ਕਿ ਮਾਨ ਸਰਕਾਰ ਦੀ ਪੰਜਾਬ ਪੁਲਿਸ ਨੇ ਇੰਨਾ ਧੱਕਾ, ਇੰਨਾ ਜਾਣੀ ਕਿ ਬੇਕਾਬੂ ਜਿਹੜੀ ਹੈਗੀ ਪੁਲਿਸ ਹੋ ਚੁੱਕੀ ਹੈ ਤੇ ਉਹਨਾਂ ਨੇ ਇੱਕ ਅੰਮ੍ਰਿਤਧਾਰੀ ਸਿੰਘ ਨੂੰ ਜ਼ਬਰਦਸਤੀ ਜਿਹੜਾ ਹੈਗਾ ਉਹ ਪਕੜ ਕੇ ਲਿਜਾਂਦੇ ਹੋਏ ਤੁਸੀਂ ਆਪਣੀ ਤਸਵੀਰਾਂ ਵਿੱਚ ਵੇਖ ਸਕਦੇ ਹੋ, ਕਿਉਂਕਿ ਇੰਨਾ ਜ਼ਿਆਦਾ ਸੰਘਰਸ਼ ਜਿਹੜਾ ਹੈਗਾ ਉੱਥੇ ਚੱਲ ਰਿਹਾ ਹੈ। ਬਿਲਕੁਲ ਧੱਕਾ ਮੁੱਕੀ ਜਿਹੜੀ ਹੈਗੀ ਪੰਜਾਬ ਪੁਲਿਸ ਨਾਲ ਚੱਲ ਰਹੀ ਹੈ। ਤੁਸੀਂ ਵੇਖ ਸਕਦੇ ਹੋ ਇੱਕ ਨਿਹੰਗ ਸਿੰਘ ਨੂੰ ਜਿਹੜੇ ਹੈਗੇ ਉਹ ਪਕੜ ਕੇ ਲਿਜਾ ਰਹੇ ਨੇ ਤੇ ਇਹਨਾਂ ਨੂੰ ਧੱਕੇ ਨਾਲ ਗੱਡੀ ਦੇ ਵਿੱਚ ਬਿਠਾਇਆ ਜਾ ਰਿਹਾ ਹੈ, ਜਿਹਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਬਹੁਤ ਸਾਰੇ ਨਿਹੰਗ ਸਿੰਘ ਵੀ ਉੱਥੇ ਹਾਜ਼ਰ ਨੇ ਤੇ ਬਹੁਤ ਸਾਰੀ ਪੁਲਿਸ ਵੀ ਉੱਥੇ ਹਾਜ਼ਰ ਹੈ, ਜਿਹਦੇ ਵਿੱਚ ਧੱਕਾ ਮੁੱਕੀ ਬਿਲਕੁਲ ਜ਼ਬਰਦਸਤੀ ਜਿਹੜੀ ਉਹ ਕੀਤੀ ਜਾ ਰਹੀ ਹੈ। ਤੁਸੀਂ ਵੇਖ ਸਕਦੇ ਹੋ ਕਿ ਇੰਨਾ ਅਗਰ ਪੰਜਾਬ ਦੇ ਵਿੱਚ ਪੰਜਾਬੀ ਹੀ ਜਿਹੜੀ ਨਹੀਂ ਰਹੀ ਤੇ ਫਿਰ ਸੋਨੇ ਦੀ ਚਿੜੀ ਉਹਨੂੰ ਕਿ ਕਿੱਦਾਂ ਕਿਹਾ ਜਾ ਸਕਦਾ, ਕਿਉਂਕਿ ਭਈਆਂ ਨੇ ਐਸਾ ਹਾਲ ਜਿਹੜਾ ਪੰਜਾਬ ਦਾ ਮਾੜਾ ਕੀਤਾ ਹੋਇਆ ਤੁਸੀਂ ਵੇਖ ਸਕਦੇ ਹੋ। ਇਹਦੀ ਮੰਗ ਕੀ ਹੈ ਕਿ ਪੰਜਾਬ ਚੋਂ ਭਈਆਂ ਦਾ ਜਿਹੜਾ ਹੈਗਾ ਉਹ ਸਫਾਇਆ ਹੋਣਾ ਚਾਹੀਦਾ ਜਾਂ ਉਹ ਪੰਜਾਬ ਵਿੱਚ ਆਉਣ ਵਾਸਤੇ ਉਹਨਾਂ ਨੂੰ ਪਰਮਿਸ਼ਨ ਜਿਹੜੀ ਹੈਗੀ ਹੈ ਇੰਨੀ ਜ਼ਿਆਦਾ ਕੌਣ ਦੇ ਰਿਹਾ ਹੈ? ਤੇ ਤੁਸੀਂ ਵੇਖ ਸਕਦੇ ਹੋ ਇਹ ਲਗਾਤਾਰ ਇਹ ਧੱਕਾ ਜਿਹੜਾ ਹੈਗਾ ਉਹ ਸਿੱਖਾਂ ਦੇ ਨਾਲ ਕੀਤਾ ਜਾ ਰਿਹਾ ਹੈ ਤੇ ਬਾਹਰ ਤੋਂ ਪ੍ਰਵਾਸੀਆਂ ਨੂੰ ਜਿਹੜਾ ਹੈਗਾ ਇਹਨਾਂ ਨੂੰ ਖਦੇੜਨ ਵਾਸਤੇ ਪ੍ਰਵਾਸੀਆਂ ਨੂੰ ਗੱਡੀਆਂ ਭਰ ਭਰ ਕੇ ਇੱਥੇ ਲਿਆਇਆ ਜਾ ਰਿਹਾ ਹੈ। ਤੁਸੀਂ ਵੇਖ ਸਕਦੇ ਹੋ ਇਹ ਬਿਲਕੁਲ ਧੱਕਾ ਜਿਹੜਾ ਹੈਗਾ ਉਹ ਇੱਕ ਸਿੰਘਾਂ ਨਾਲ, ਖਾਲਸੇ ਨਾਲ ਖਾਸ ਕਰਕੇ ਕੀਤਾ ਜਾ ਰਿਹਾ ਹੈ। ਪੰਜਾਬ ਪੁਲਿਸ ਦੀਆਂ ਕਾਰਵਾਈਆਂ ਜਿਹੜੀਆਂ ਹੈਗੀਆਂ ਉਹ ਜ਼ਿਆਦਾਤਰ ਸਿਰਫ ਸਿੱਖਾਂ ਦੇ ਹਵਾਲੇ ਜ਼ਿਆਦਾ ਕੀਤੀਆਂ ਜਾਂਦੀਆਂ। ਪਤਾ ਨਹੀਂ ਜਿੰਨੀ ਵੀ ਜਿਹੜੀ ਵੀ ਸਰਕਾਰ ਆਉਂਦੀ ਹੈ, ਤੁਸੀਂ ਵੇਖ ਸਕਦੇ ਹੋ ਹਰ ਸਰਕਾਰ ਦਾ ਸਿਰਫ ਸਿੱਖਾਂ ਤੇ ਹੀ ਹਮਲਾ ਕਿਉਂ ਹੁੰਦਾ ਹੈ? ਇਹ ਗੱਲ ਜਿਹੜੀ ਹੈਗੀ ਸਵਾਲ ਬਣਦੇ ਨੇ। ਤੁਸੀਂ ਵੇਖ ਰਹੇ ਹੋ PB12 update.